ਹੁਣ ਦੇ ਦੌਰ ਦੇ ਵਿੱਚ ਜਿਹੜੇ ਮੈਂ ਤਾਂ ਸਿ- ਮੈਂ ਤਾਂ ਸਿੱਧੀ ਗੱਲ ਕਰਦੀ ਆ ਕਿ ਜਿਹੜੇ ਮਾਂ ਪਿਓ ਦੇ ਬੱਚੇ ਨਹੀਂ ਨਾ ਬਣ ਸਕਦੇ, ਉਹਨਾਂ ਨੂੰ ਰੱਬ ਨਰਕ 'ਚ ਵੀ ਨਹੀਂ ਜਗ੍ਹਾ ਦਿੰਦਾ, ਉਹਨਾਂ ਨੂੰ ਮਾਲਕ ਠੁੱਡ ਮਾਰਦਾ।
ਹੂੰ ਹੂੰ ਹਾਂ ਹੂੰ ਹੂੰ
ਇੱਥੇ ਹੀ ਲੈਣੇ, ਇੱਥੇ ਹੀ ਦੇਣੇ। ਭਾਵੇਂ ਤੁਸੀਂ ਗੁਰਦੁਆਰੇ ਚਲੇ ਜਾਵੋ, ਚਾਹੇ ਤੁਸੀਂ ਮੰਦਰ ਚਲੇ ਜਾਓ, ਤੁਹਾਡੇ ਮੰਦਰ ਜਾਣ ਦੇ ਨਾਲ ਰੱਬ ਨਹੀਂ ਮਿਲ ਜਾਣਾ, ਤੁਹਾਡੇ ਗੁਰਦੁਆਰੇ ਜਾਣ ਨਾਲ ਰੱਬ ਨਹੀਂ ਮਿਲ ਜਾਣਾ।
ਹੂੰ ਹੂੰ ਬਿਲਕੁਲ।
ਮਿਲਣਾ ਆ ਮਾਂ ਪਿਓ ਦੇ ਸੋਹਣੇ ਕੱਚੀ ਲੱਸੀ ਲੈ ਕੇ, ਕੱਚੀ ਲੱਸੀ ਵੀ ਨਾ ਲਓ ਓਏ, ਸੁੱਚਾ ਹੀ ਪਾਣੀ ਲੈ ਲਓ ਓਏ।
ਹੂੰ
ਸੁੱਚਾ ਪਾਣੀ ਲੈ ਕੇ ਮਾਂ ਪਿਓ ਦੇ ਪੈਰ ਧੋ ਕੇ ਰੋਜ਼ ਡੇਲੀ ਜਾਓ, ਜਾਂ ਤੁਹਾਡੇ ਤੋਂ ਜਿਹੜਾ ਸਮਾਂ ਆਉਣ ਵਾਲਾ, ਕੋਈ ਕੋਈ ਵੀ ਤੁਹਾਡੇ ਤੇ ਮਾੜਾ ਸਮਾਂ ਆਊਗਾ, ਉਹ ਵੀ ਤੜਕੇ ਉੱਠ ਕੇ ਮਾਂ ਪਿਓ ਕਹਿੰਦੇ ਕਿ ਪ੍ਰਮਾਤਮਾ ਬੱਚਿਆਂ ਦੀ ਵੱਡੀਆਂ ਉਮਰਾਂ ਕਰ, ਸਾਡੀਆਂ ਉਮਰਾਂ ਲਾ ਦੇ ਉਹਨਾਂ ਨੂੰ, ਤੇ ਉਹਨਾਂ ਨੂੰ ਕਦੇ ਕੋਈ ਦੁੱਖ ਨਾ ਆਵੇ। ਸਰ, ਜਿਹੜਾ ਮਾਂ ਪਿਓ ਨੂੰ ਦੁੱਖ ਦਊਗਾ, ਉਹ ਸਾਰੀ ਜ਼ਿੰਦਗੀ ਆਪ ਹੀ ਲਊਗਾ।
ਹੂੰ
ਜਿਹੜਾ ਮਾਂ ਪਿਓ ਨੂੰ ਸੁੱਖ ਦਊਗਾ, ਉਹ ਰੱਬ ਨੂੰ ਵੀ ਸੁੱਖ ਕੇ ਕਰੇ।
ਇੱਕ ਚੀਜ਼ ਨਾ ਮੈਂ ਹੋਰ ਸਮਝਣੀ ਚਾਹੂੰਗਾ।
ਹਾਂਜੀ ਹਾਂਜੀ
ਇੱਕ ਬੱਚਾ ਆਪਣੇ ਮਾਂ ਪਿਓ ਨੂੰ ਬਹੁਤ ਪਿਆਰ ਕਰਦਾ, ਹਰ ਵੇਲੇ ਮਾਂ ਮਾਂ, ਹਰ ਵੇਲੇ ਬਾਪੂ ਬਾਪੂ ਕਰਦਾ।
ਹਾਂਜੀ
ਜਦੋਂ ਉਹ ਵਿਆਹਿਆ ਜਾਂਦਾ ਹਨਾ, ਜੇ ਉਹ ਘਰ ਵਾਲੀ ਦੀ ਗੱਲ ਸੁਣਦਾ ਹੈ ਤੇ ਮਾਂ ਪਿਓ ਨੂੰ ਲੱਗਦਾ ਹੈ ਵੀ ਇਹ ਘਰ ਵਾਲੀ ਦਾ ਹੋ ਗਿਆ।
ਹਾਂਜੀ।
ਜੇ ਉਹ ਘਰ ਵਾਲੀ ਦੀ ਨਹੀਂ ਮੰਨਦਾ, ਮਾਂ ਪਿਓ ਦੀ ਮੰਨਦਾ, ਤੇ ਘਰ ਵਾਲੀ ਨੂੰ ਲੱਗਦਾ ਵੀ ਇਹ ਤਾਂ ਮੰਮਾ ਬੋਏ ਹੈ, ਬਸ ਉਹਦੀ ਗੱਲ ਸੁਣਦਾ, ਸਾਡੀ ਨਹੀਂ ਸੁਣਦਾ। ਉਹ ਵਿਚਾਰਾ ਵਿੱਚ ਵਿਚਾਲੇ ਫਸਿਆ ਹੁੰਦਾ ਹੈ। ਉੱਥੇ ਆਪਾਂ ਕੀ ਵਿਚਾਰ ਦੇਵਾਂਗੇ ਉਹਨੂੰ, ਕੀ ਸਲਾਹ ਦੇਵਾਂਗੇ? ਉਹ ਨਾ ਤੇ ਮਾਂ ਪਿਓ ਨੂੰ ਛੱਡ ਸਕਦਾ ਤੇ ਨਾ ਉਹ ਘਰ ਵਾਲੀ ਨੂੰ ਛੱਡ ਸਕਦਾ। ਇੱਥੇ ਉਹ ਫਸ ਜਾਂਦਾ, ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦਾ ਉਹ। ਇੱਥੇ ਕਿਵੇਂ ਦੇਖਦੇ ਹੋ?
ਨਾ ਘੁੱਟੇ, ਨਾ ਘੁੱਟੇ।
ਹੂੰ ਹੂੰ
ਜਦੋਂ ਕੁੜੀ ਦੀ ਮਾਂ ਦੇ ਵੱਲ, ਕੁੜੀ ਦੀ ਮਾਂ ਕੁੜੀ ਦੀ ਮਾਂ ਨਾ ਜਿਹੜੀ ਉਹਦਾ ਮੂੰਹ ਵੇਖੇ ਨਾ, ਉਹਨਾਂ ਨੇ ਵੀ ਧੀ ਦੇ ਕੇ ਪੁੱਤ ਲਿਆ ਹੁੰਦਾ ਤੇ ਉਹਨਾਂ ਨੇ ਵੀ ਪੁੱਤ ਦੇ ਕੇ ਧੀ ਲਈ ਹੁੰਦੀ ਹੈ।
ਬਿਲਕੁਲ ਜੀ।
ਤੇ ਜਿਹੜਾ ਆਪਸ ਦਾ ਮਾਮਲਾ ਨਾ, ਆਪਸ 'ਚ ਇਹ ਕਹਿਣਾ ਚਾਹੀਦਾ ਯਾਰ ਤੇ ਅਸੀਂ ਇਹੋ ਜਿਹਾ ਕੰਮ ਹੀ ਨਾ ਕਰੀਏ ਯਾਰ, ਆਪਾਂ ਇਹੋ ਜਿਹੀ ਤੰਗੀ ਨਾ ਦਈਏ ਇੱਕ ਦੂਜੇ ਨੂੰ ਯਾਰ।
ਹੂੰ ਹੂੰ ਹੂੰ
ਆਪਾਂ ਉਹਦੀ ਮਾਂ ਦੀ ਵੀ ਸੁਣੀਏ ਤੇ ਉਹਦੀ ਮਾਂ ਦੀ ਵੀ ਸੁਣੀਏ, ਤੇ ਆਪਾਂ ਦਿੱਕਤ ਹੀ ਕਾਹਦੀ ਦੇਣੀ ਆਪਾਂ।
ਹਾਂ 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 ਨਹੀਂ ਨਹੀਂ, ਉਹ ਮੈਂ ਕਹਿਣ ਡਿਆ ਵੀ ਜਦੋਂ ਉਹਨੂੰ ਔਖਾ ਹੋ ਜਾਂਦਾ ਨਾ ਉੱਥੇ ਕਿ ਘਰ ਵਾਲੀ ਚੋਂ ਤੇ ਮਾਪਿਆਂ ਚੋਂ ਜਦੋਂ ਇੱਕ ਪੱਖ ਚੁਣਨਾ ਪੈਂਦਾ।
ਪੰਜ ਦਸ ਮਿੰਟ ਲਈ ਜਾਵੇ, ਗੁਰੂ ਘਰੇ ਜਾਵੇ, ਗੁਰੂ ਘਰੇ ਅੱਖਾਂ ਮਿੰਟ ਕੇ ਉੱਥੇ ਬਹਿ ਜੇ, ਫੈਸਲਾ ਤੂੰ ਕਰਨਾ, ਮੈਂ ਤਾਂ ਸੁਣਨਾ।
ਹਾਂ ਹਾਂ ਵਾਹ, ਕੀ ਬਾਤ ਹੈ। ਇਹ ਇਹ ਇੱਕ ਰਾਹ ਹੈਗਾ।
ਹਾਂਜੀ, ਇਹੀ ਰਾਹ ਆ, ਹੋਰ ਕੋਈ ਰਾਹ ਨਹੀਂ ਆ।
ਇਹ ਇਹਦਾ ਇਹ ਇਹ
ਹੁਣ ਮਾਈਂਡ 'ਚ ਲਿਆਵਾਂਗੇ ਯਾਰ ਸੱਸ ਨਾਲ ਲੜਾਈ ਹੋ ਗਈ ਆ, ਘਰ ਨਾਲ ਘਰ ਦੀ ਨਾਲ ਲੜਾਈ ਹੋ ਗਈ ਆ, ਯਾਰ ਮੈਂ ਚੂਹੇ ਦੀ ਦਵਾਈ ਖਾ ਲਾਂ। ਲੱਖ ਦੀ ਲਾਹਨਤ ਇਹੋ ਜੀ ਗੱਲ ਤੇ, ਲੱਖ ਦੀ ਲਾਹਨਤ ਇਹੋ ਜੀ ਗੱਲ ਤੇ।
ਆਹ ਕੀ ਬਾਤ। ਹੂੰ
ਉਹ ਉਹ ਤੂੰ ਤੇ ਉਹਨਾਂ ਨਾਲੋਂ ਵੀ ਭੈੜਾ ਨਿਕਲਿਆ ਹੋਏ।
ਹਾਂ
ਮੁਕਾਬਲਾ ਕਰ ਜ਼ਿੰਦਗੀ ਦੇ ਨਾਲ, ਉਹਨਾਂ ਤੋਂ ਜਾ ਉਰੇ ਪਰੇ ਹੋ ਜਾ।
ਆਹ ਇਹ ਕੋਈ ਹੱਲ ਥੋੜੀ ਹੈਗਾ ਵੀ ਆਪਣੇ ਆਪ ਨੂੰ ਖਤਮ ਕਰ ਲਓ।
ਘਰ ਦੀ ਬੋਲਣ ਦੀ ਆ, ਮਾਂ ਬੋਲਣ ਦੀ ਆ, ਦੋਵੇਂ ਲੜਨ ਦੀ ਆ, ਕੋਈ ਨਹੀਂ, ਉਹਨਾਂ ਨੇ ਪੰਜ ਮਿੰਟ ਦਸ ਮਿੰਟ ਉਹਨਾਂ ਅਲੱਗ-ਅਲੱਗ ਹੋਣਾ, ਕੋਈ ਗੱਲ ਨਹੀਂ, ਹੋ ਲੈਣ ਦੋ।
ਹੂੰ ਹਾਂ
ਵੀਹ ਮਿੰਟ ਦਸ ਮਿੰਟ ਲਈ ਆਪਣੇ ਗੁਰੂ ਘਰੇ ਜਾਓ, ਅੱਖਾਂ ਬੰਦ ਕਰਕੇ ਉਹਦਾ ਨਾਂ ਲਓ, ਬਾਬਾ ਨਿਮਤਾ ਤੂੰ ਉਹਨਾਂ ਨੂੰ ਦੇਣੀ ਆ, ਸਭ ਕੁਛ ਤੂੰ ਹੀ ਕਰਨਾ, ਤੇ ਮੈਂ ਹੁਣ ਚੱਲਿਆ ਤੇਰਾ ਨਾਂ ਲੈ ਕੇ ਘਰੇ।
ਹਾਂ ਹੂੰ
ਤੇ ਉਹ ਜਿਸ ਤਰ੍ਹਾਂ ਛੱਡ ਕੇ ਆਇਆ ਉਸੇ ਤਰ੍ਹਾਂ ਹੱਸਦੇ ਖੇਲਦੇ ਹੋਣ ਪਰਿਵਾਰ।
ਮੈਂ।